ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਸੱਜਣੋ, ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਆ, ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਤਿੰਨ ਟਾਈਮ ਆਪਣੀ ਨਰਖ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਅੱਗੇ ਤੱਕ ਪਹੁੰਚਾਇਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਆ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਲੱਗਦਾ ਤੇ ਤਹਿਸੀਲ ਪੱਟੀ। ਬਾਈ ਰਾਜ ਦੇ ਘਰ ਪਹੁੰਚ ਚੁੱਕੇ ਆ। ਆਓ ਲਈਏ ਵਧੇਰੇ ਜਾਣਕਾਰੀ, ਪੁੱਛੀਏ। ਬਾਈ ਜੀ ਸਤਿ ਸ੍ਰੀ ਅਕਾਲ, ਬਹੁਤ ਧੰਨਵਾਦ ਤੁਹਾਡਾ, ਬੜਾ ਪਿਆਰ ਸਤਿਕਾਰ ਬਖਸ਼ ਰਹੇ ਜੇ।
ਸਤਿ ਸ੍ਰੀ ਅਕਾਲ।
ਮਹਾਰਾਜ ਤੁਹਾਡੀ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਹੋਰ ਵਧੀਆ ਕਾਰੋਬਾਰ ਵਧੀਆ ਚੱਲ ਰਿਹਾ?
ਹਾਂ ਵਧੀਆ।
ਤੇ ਫਿਰ ਅੱਜ ਇੱਕੋ ਹੀ ਆ?
ਹਾਂਜੀ, ਇੱਕੋ ਹੀ।
ਠੀਕ ਹੈ। ਕਿਹੜਵਾਂ ਸੂਆ ਹੈ?
ਇਹ ਦੂਜੇ ਸੂਏ ਆ ਜੀ, ਘਰ ਵਾਲੇ ਤੀਜੇ ਆ ਤੇ ਆਪਾਂ ਦੂਜੇ ਕਰਕੇ ਲਈ ਆ।
ਤੇ ਠੀਕ ਆ, ਤੇ ਚੰਗੀ ਵੱਡੀ ਹਨਾ, ਇੱਕ ਸਿੰਗਾਂ ਦੀ ਮਾਰ ਪੈ ਗਈ ਆ, ਬਾਕੀ ਪਿੱਠ ਪੂੜਾ ਤੇ ਰਾਜੀ ਚੰਗੀ ਹਨਾ, ਉੱਤੇ ਮੰਜੀ ਰਹਿੰਦੀ ਜਿਵੇਂ ਹਨਾ।
ਹਾਂਜੀ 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 ਹਾਂਜੀ। ਬਹੁਤ ਠੰਡੀ ਧੀਰੀ, ਜਿਸ ਤਰ੍ਹਾਂ ਮਰਜੀ।
ਅੱਛਾ, ਪੂਰੀ ਸੀਲ ਜਾਤ ਚ ਹੈਗਾ ਹਨਾ, ਠੰਡੀ ਬੜੀ ਹਨਾ, ਬਰਫ ਵਰਗੀ।
ਹਾਂਜੀ, ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ।
ਲਓ ਜੀ ਸੱਜਣੋ, ਠੰਡੀ ਧੀਰੀ ਪੂਰੀ ਜੇ। ਥਾਂ ਕਿੰਨਾ ਕੁ ਦੁੱਧ ਚਵਾ ਜਾਊਗੀ?
ਦੁੱਧ ਵੀਹ ਲੀਟਰ ਚ ਆ ਜੂਗੀ ਜੀ,
ਵੀ ਅਜੇ ਸਮਾਂ ਲੈ ਜੂਗੀ ਅੱਠ ਦਸ ਦਿਨ।
ਸਮਾਂ ਲੈ ਜੂ ਅੱਠ ਦਸ ਦਿਨ।
ਖੁੱਲ ਗਏ। ਲਓ ਜੀ ਸੱਜਣੋ, ਇੱਕ ਨੇੜ ਤੋਂ ਕਰ ਲਓ ਚੈੱਕ, ਪੁੜੇ ਪੜੇ ਤੇ ਨਹੀਂ ਜੋ ਫਿਸੇ ਅਜੇ ਹਾਲ ਦੀ ਘੜੀ ਮਾਸਾ ਵੀ। ਤੇ ਦਿਨ ਅੱਠ ਭਾਊ ਕਹਿੰਦਾ ਲੈ ਜਾਊਗੀ। ਵੱਟ ਵੁੱਟ ਮਗਰ ਬਥੇਰੇ ਜੇ, ਤੇ ਇੱਕ ਸਿੰਗਾਂ ਦੀ ਮਾਰ ਹੈਗੀ ਜੇ, ਠੀਕ ਆ। ਤੇ ਜਾਤ ਪੂਰੀ ਜੀ ਵੱਡੀ ਫੁੱਲ। ਭਾਊ ਰਾਜ ਦੇ ਘਰ ਪਹੁੰਚ ਚੁੱਕੇ ਆ ਤੇ ਚੰਗੀ ਸੋਹਣੀ ਟੌਪ ਦੀ ਆ ਗਾਂ। ਲਓ ਜੀ, ਲਓ ਲੈ ਮੋੜ ਲਿਓ।
ਹੋਰ ਠੰਡੀ ਧੀਰੀ ਇਸ ਤਰ੍ਹਾਂ
ਠੀਕ ਹੈ ਜੀ। ਆ ਵਹਿੜ ਆ, ਜਿੱਥੇ ਮਰਜ਼ੀ ਡੱਕ ਕੇ ਤੇ ਜਦੋਂ ਮਰਜ਼ੀ ਹੱਥ ਲਾਈ ਜਾਓ ਹਨਾ। ਲਾਇਓ ਕੋਈ ਨਹੀਂ, ਬੰਨ ਲਓ, ਬੰਨ ਦੋ। ਥੱਲੇ ਧੁੰਨ ਵੀ ਹੈਗਾ। ਲਓ ਜੀ ਸੱਜਣੋ, ਤੋਰਾ ਤਾਰਾ ਰਿਹਾ ਬਹੁਤ ਸੋਹਣਾ ਕਰਮ ਵਾਲੀ ਨੂੰ ਲੱਗਾ। ਬਾਕੀ ਰਾਜੀ ਤੇ ਸਿੰਗ ਨਾ ਆਂਦੇ ਤੇ ਸੱਜਣੋ ਸੱਤਰ ਦੀ ਦੇਣੀ ਕਿਨੇ, ਜਿੱਡਾ ਨੂੰ ਵਜਨ ਲੱਗਾ। ਠੀਕ ਆ, ਜੰਮੀ ਪਲੀ ਆ। ਕਿੰਨੇ ਦੀ ਹੋ ਜੂਗੀ?
ਰਾਜੀ ਮੁੱਲ ਕਰਦੇ ਪੰਤਾਲੀ ਹਜ਼ਾਰ, ਇਕਤਾਲੀ ਹਜ਼ਾਰ ਦੀ ਗਾਂ ਦੇ ਇਕਤਾਲੀ ਹਜ਼ਾਰ ਹਾਂਜੀ ਦੇ ਦਿਆਂਗੇ।
ਅੱਛਾ, ਤਰਤਾਲੀ ਦੀ, ਚਾਲੀ ਇੱਕ ਦੀ, ਪੂਰੇ ਚਾਲੀ ਦੀ ਦੇ ਦਈਏ। ਠੀਕ ਆ। ਲਓ ਜੀ ਸੱਜਣੋ, ਪੂਰੇ ਚਾਲੀ ਦੀ ਲੈ ਤੇ ਕਰਤਾ, ਵੀਹ ਕਿੱਲੋ ਵਾਲੀ ਵੱਡੀ ਆ। ਜੇ ਸਿੰਗ ਨਾ ਆਂਦੇ ਤੇ ਫੇਰ ਭਾਵੇਂ
ਫਿਰ ਸੱਤਰ ਹਜ਼ਾਰ ਦੀ।
ਫੇਰ ਸੱਤਰ ਹਜ਼ਾਰ ਦੀ। ਜਿੱਡਾ ਵਜਨ ਵੱਟਾ ਲੱਗਾ ਵੈੜ ਨੂੰ ਤੇ ਕੈਮਰੇ ਮੂਹਰੇ ਤੇ ਵੇਖ ਲਓ ਪੂਰੀ ਆਉਂਦੀ ਜੇ ਤਗੜਿਆਂ ਕੇ ਹੈ। ਤੇ ਕੀ ਨੰਬਰ ਆ ਭਾਊ, ਨਾਮ ਕੀ ਆ?
ਨਾਮ ਰਾਜਵੀਰ ਸਿੰਘ, ਪਿੰਡ ਖੇਮਕਰਨ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਪਿੰਡ ਤੇ ਜ਼ਿਲ੍ਹਾ ਤਹਿਸੀਲ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਛਿਆਸੀ ਨੌ ਨੱਬੇ ਜ਼ੀਰੋ ਸਤਾਹਠ ਅਠਾਈ।
ਠੀਕ ਹੈ, ਠੀਕ ਹੈ। ਲਓ ਸੱਜਣੋ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਓ। ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।